ਸਾਧ ਸੰਗਤ ਜੀ, ਅੱਜ ਦਾ ਜਿਹੜਾ ਦਿਹਾੜਾ ਦੋ ਦਿਹਾੜੇ ਹਨ, ਹੱਕ ਪਰਵਰ ਹੱਕ ਕੇਸ ਗੁਰੂ ਕਰਤਾ ਹਰ ਰਾਏ, ਸੁਲਤਾਨ ਹਮ ਦਰਵੇਸ਼ ਗੁਰੂ ਕਰਤਾ ਹਰ ਰਾਏ। ਧੰਨ ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਦਾ ਗੁਰਤਾ ਗੱਦੀ ਨਸ਼ੀਨੀ ਵਾਲਾ ਦਿਹਾੜਾ ਤੇ ਨਾਲ ਪਿਆਰਿਓ ਧੰਨ ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਜੀ ਦਾ ਜੋਤੀ ਜੋਤ ਸਮਾਉਣ ਦਾ ਇਹ ਪਾਵਨ ਗੁਰਪੁਰਬ ਆਪਾਂ ਅੱਜ ਮਨਾ ਰਹੇ ਹਾਂ ਪਿਆਰਿਓ। ਤੇ ਇਹਦੀ ਆਪਾਂ ਬਹੁਤ ਥੋੜੇ ਕੋ ਸਮੇਂ ਦੇ ਵਿੱਚ ਸੰਖਿਪਤ ਵਿਚਾਰ ਕਰ ਲੈਣਾ ਕਰੀਏ। ਧੰਨ ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਜੀ ਦੇ ਦੋ ਸਾਹਿਬਜ਼ਾਦੇ ਹੋਏ ਹਨ। ਬਾਬਾ ਰਾਮ ਰਾਏ ਜਿਹੜਾ ਉਹ ਵੱਡਾ ਸੀ, ਛੋਟੇ ਜਿਹੜੇ ਹਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ। ਇਹਦੇ ਵਿੱਚ ਪਿਆਰਿਓ ਕੋਈ ਸ਼ੱਕ ਨਹੀਂ ਹੈ, ਕੋਈ ਦੋ ਰਾਇ ਨਹੀਂ ਹੈ, ਬਾਬਾ ਰਾਮ ਰਾਏ ਬਹੁਤ ਚੜ੍ਹਦੀ ਕਲਾ ਸੀ, ਪਹਿਲਾਂ ਬਹੁਤ ਲਿਆਕਤ ਸੀ। ਜਦੋਂ ਧੰਨ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਨੇ ਕਿਹਾ ਸੀ ਨਾ ਕਿ ਕੋਈ ਔਰੰਗੇ ਦੇ ਕੋਲ ਜਾ ਕਰਕੇ ਉਹਨੂੰ ਨਿਰ ਉੱਤਰ ਕਰਨਾ ਕਰੇ, ਉਸ ਵੇਲੇ ਸਮੁੱਚੇ ਪਿਆਰਿਓ ਪੰਥ ਦੇ ਵਿੱਚੋਂ, ਸਮੁੱਚੇ ਸਿੱਖ ਪੰਥ ਦੇ ਵਿੱਚ ਜਿੰਨੇ ਵੀ ਸਾਧੂ ਸੰਤ ਮਹਾਂਪੁਰਖ ਚੜ੍ਹਦੀ ਕਲਾ ਵਾਲੇ ਸਾਰੇ ਮਸੰਦ ਉੱਥੇ ਮੌਜੂਦ ਸਨ ਗੁਰਕੀਰਤਪੁਰ ਸਾਹਿਬ ਦੇ ਵਿੱਚ। ਸਾਰਿਆਂ ਨੇ ਇਨਕਾਰ ਕਰ ਦਿੱਤਾ, ਸਾਰਿਆਂ ਨੇ ਕਿਹਾ ਕਿ ਨਹੀਂ ਜੀ, ਇਹ ਔਰੰਗਜ਼ੇਬ ਬੜਾ ਬੇਈਮਾਨ ਬੰਦਾ, ਬੜਾ ਪਾਪੀ ਹੈ, ਇਹ ਇਸ ਤਰ੍ਹਾਂ ਹੀ ਇਹ ਚਾਲਾਂ ਚੱਲਦਾ ਸੀ। ਕੋਈ ਵੀ ਜਿਹੜਾ ਨਾ ਉਹਨੂੰ ਬੜੇ ਪਿਆਰ ਦੇ ਨਾਲ ਆਪਣੇ ਕੋਲ ਬੁਲਾਉਣਾ, ਇੱਕ ਵਾਰੀ ਆ ਗਿਆ ਊਲ ਫਜ਼ੂਲ ਦੇ ਪ੍ਰਸ਼ਨ ਕਰਨੇ ਤੇ ਤੇ ਇਸ ਤਰ੍ਹਾਂ ਹੀ ਫਸਾਉਂਦੇ। ਵੱਡੇ ਲੋਕ ਪਿਆਰਿਓ ਇਸ ਤਰ੍ਹਾਂ ਹੀ ਬੰਦਿਆਂ ਨੂੰ ਫਸਾਉਂਦੇ ਹਨ। ਉਹਨਾਂ ਦੇ ਕੋਲ ਕੋਈ ਬੰਦਾ ਚੱਲ ਗਿਆ, ਉਹਦਾ ਪ੍ਰਭਾਵ ਇੰਨਾ ਹੁੰਦਾ, ਉਹਦਾ ਪ੍ਰਭਾਵ ਕਬੂਲ ਕਰਨਾ ਪੈਂਦਾ। ਜੇ ਉਹਦਾ ਪ੍ਰਭਾਵ ਤੁਸੀਂ ਕਬੂਲ ਨਾ ਕਰੋ, ਆਪਣਾ ਪ੍ਰਭਾਵ ਆਪਣੀ ਗੱਲ ਕਰੋ, ਤੇ ਉਹ ਪਕੜ ਕੇ ਕੈਦ ਦੇ ਵਿੱਚ ਪਾ ਦਿੰਦਾ ਸੀ। ਇਸ ਤਰ੍ਹਾਂ ਹੀ ਪਿਆਰਿਓ ਇੱਥੋਂ ਦੇ ਮਹਾਰਾਜੇ ਜਿਹੜੇ ਮਹਾਰਾਜਾ ਸ਼ਿਵਾਜੀ ਜਿਹੜੇ ਹਨ, ਉਹਨੂੰ ਵੀ ਇਹਨੇ ਬੁਲਾਇਆ, ਇਹ ਵੀ ਚੱਲ ਕੇ ਚੱਲ ਕੇ ਤਾਂ ਗਏ, ਲੇਕਿਨ ਜਦੋਂ ਉਹਨਾਂ ਨੇ ਉਹਦਾ ਪ੍ਰਭਾਵ ਕਬੂਲ ਨਹੀਂ ਕੀਤਾ, ਜੇਲ੍ਹ ਦੇ ਵਿੱਚ ਪਾ ਦਿੱਤਾ ਤੇ ਫਿਰ ਮਾਰ ਦੇਣਾ ਚਾਹੁੰਦਾ ਸੀ, ਉਹ ਭੱਜ ਕੇ ਨਿਕਲ ਗਏ। ਇਸ ਤਰ੍ਹਾਂ ਹੀ ਸਾਧ ਸੰਗਤ ਜੀ ਇਹ ਕੰਮ ਜੋ ਨਾ ਉਹ ਕਰਿਆ ਕਰਦਾ, ਸਾਰੇ ਡਰ ਗਏ, ਸਾਰੇ ਬੜੇ ਭੈਭੀਤ ਹੋ ਗਏ। ਉਸ ਵੇਲੇ ਨਾ ਬਾਬਾ ਰਾਮ ਰਾਏ ਬਹੁਤ ਛੋਟੀ ਆਰਬਲਾ ਪਿਆਰਿਓ, ਤੇ ਕੋਈ ਵਿਦਵਾਨ ਤਾਂ ਗਿਆਰਾਂ ਸਾਲ, ਕੋਈ ਚੌਦਾਂ ਪੰਦਰਾਂ ਸਾਲ ਦਾ ਜ਼ਿਕਰ ਕਰਦਾ, ਛੋਟੀ ਆਰਬਲਾ ਇਹ ਉਮਰਾਂ ਦੇ ਵਿੱਚ ਜਦੋਂ ਇਹ ਬਾਲ ਅਵਸਥਾ ਦੇ ਵਿੱਚ ਗਏ ਪਿਆਰਿਓ, ਗੱਲ ਮੁਕਾਵਾਂ ਮੈਂ, ਬਾਲ ਅਵਸਥਾ ਦੇ ਵਿੱਚ ਗਏ, ਔਰੰਗਜ਼ੇਬ ਨੂੰ ਨਿਰ ਉੱਤਰ ਕਰਨਾ ਕੀਤਾ। ਉਹ ਤੋਂ ਬਾਅਦ ਲੇਕਿਨ ਪਿਆਰਿਓ ਅਖੀਰ ਦੇ ਵਿੱਚ ਲਾਲਚ ਆ ਗਈ ਹੈ, ਅਖੀਰ ਦੇ ਵਿੱਚ ਉਹਦਾ ਪ੍ਰਭਾਵ ਕਬੂਲ ਕਰ ਲਿਆ। ਮਹਾਰਾਜ ਜੀ ਨੇ ਬਚਨ ਕੀਤਾ ਕਿ ਰਾਮ ਰਾਏ ਬੇਟਾ, ਤੇਰੀ ਰਸਨਾ ਦੇ ਉੱਤੇ ਗੁਰੂ ਨਾਨਕ ਦੇਵ ਜੀ ਦਾ ਵਾਸਾ ਹੋਵੇਗਾ, ਗੁਰੂ ਘਰ ਦੇ ਵਿੱਚੋਂ ਤਿਲ ਮਾਤਰ ਸ਼ਕਤੀ ਤੈਨੂੰ ਦਿੱਤੀ ਗਈ ਹੈ, ਇਹਦੀ ਯੋਗ ਤੂੰ ਵਰਤੋਂ ਕਰਨਾ ਕਰ। ਆਪਣੀ ਪੂਜਾ, ਆਪਣੀ ਮਾਨਤਾ ਵਧਾਉਣ ਦੇ ਲਈ ਸ਼ਕਤੀ ਦਾ ਦੁਰਉਪਯੋਗ ਨਹੀਂ ਕਰਨਾ। ਕਈ ਵਾਰੀ ਕਈ ਲੋਕ ਕਹਿੰਦੇ ਨਾ ਜੀ, ਜਦੋਂ ਕਰਾਮਾਤਾਂ ਦੀ ਗੱਲ ਆਉਂਦੀ ਹੈ, ਉਹ ਕਹਿੰਦੇ ਕਿ ਜੀ ਕਰਾਮਾਤ ਜਿਹੜੀ ਗੁਰੂ ਘਰ ਦੇ ਵਿੱਚ ਨਹੀਂ ਹੈ ਭਾਈ, ਕਰਾਮਾਤ ਥੋੜੀ ਹੋ ਸਕਦੀ ਹੈ। ਪਿਆਰਿਓ, ਯਾਦ ਰੱਖੋ, ਗੁਰੂ ਮਹਾਰਾਜ ਜੀ ਨੇ ਵੀ ਪੂਰਾ ਇਤਿਹਾਸ ਪੜ੍ਹ ਕੇ ਦੇਖੋ, ਕਰਾਮਾਤਾਂ ਦੇ ਨਾਲ ਪੂਰਾ ਇਤਿਹਾਸ ਭਰਿਆ ਹੋਇਆ ਹੈ। ਹਰ ਸਾਖੀ ਦੇ ਵਿੱਚ ਕਰਾਮਾਤ ਹੈ, ਲੇਕਿਨ ਸਤਿਗੁਰੂ ਮਹਾਰਾਜ ਜੀ ਨੇ ਲੋਕ ਭਲਾਈ ਦੇ ਲਈ ਕਰਾਮਾਤ ਦਿਖਾਉਣਾ ਕੀਤਾ, ਦੂਜਿਆਂ ਦਾ ਉਧਾਰ ਕਰਨ ਦੇ ਲਈ। ਕਿਉਂਕਿ ਪਿਆਰਿਓ, ਲੋਕ ਆਮ ਵਿਅਕਤੀ ਜਿਹੜਾ ਸਿਆਣੇ ਤੋਂ ਸਿਆਣਾ ਵਿਅਕਤੀ ਵੀ ਜਿਹੜਾ, ਤੇ ਜਦੋਂ ਆਪਾਂ ਕਹਿੰਦੇ ਨਾ ਜਦੋਂ ਤੱਕ ਕੋਈ ਆਪਣਾ ਤੁਸੀਂ ਸ਼ਕਤੀ ਨਹੀਂ ਦਿਖਾਓਗੇ ਉਦੋਂ ਤੱਕ ਪਿਆਰਿਓ ਉਹਨਾਂ ਦਾ ਅਸਰ ਵੀ ਨਹੀਂ ਪੈਂਦਾ। ਉਹ ਕਹਿੰਦੇ ਐਵੇਂ ਬਾਬਾ ਬੋਲੀ ਜਾਂਦਾ ਕਰਕੇ। ਕੋਈ ਬੰਦੇ ਕੋਲ ਕਰਾਮਾਤ ਹੋਵੇ, ਕੋਈ ਸ਼ਕਤੀ ਹੋਵੇ, ਤਾਂ ਹੀ ਪਿਆਰਿਓ ਫਿਰ ਸਾਰੇ ਲੋਕ ਉਹਦੇ ਅੱਗੇ ਝੁਕਦੇ, ਉਹਦੀ ਮੰਨਦੇ ਹਨ। ਲੇਕਿਨ ਕਦੇ ਵੀ ਸਤਿਗੁਰੂ ਮਹਾਰਾਜ ਜੀ ਨੇ ਆਪਣੇ ਆਪਣੀ ਵਡਿਆਈ ਦੇ ਲਈ, ਆਪਣੀ ਪੂਜਾ ਕਰਾਉਣ ਦੇ ਲਈ ਪਿਆਰਿਓ ਕਰਾਮਾਤ ਨਹੀਂ ਦਿਖਾਈ ਹੈ। ਉਹਨੂੰ ਮਹਾਰਾਜ ਨੇ ਕਿਹਾ, ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕਹਿ ਆਵਤ ਲਾਜਾ। ਇਹ ਨਾਟਕ ਚੇਟਕ ਆਪਣੀ ਵਡਿਆਈ ਦੇ ਲਈ, ਆਪਣੀ ਪੂਜਾ ਦੇ ਲਈ ਕਿ ਜੀ ਮੇਰੀ ਪੂਜਾ ਕਰੋ, ਇਹਦੇ ਲਈ ਮਹਾਰਾਜ ਨੇ ਫਿਰ ਕਰਾਮਾਤ ਕਿਆਮਾਤ ਦਾ ਘਰ ਮਹਾਰਾਜ ਨੇ ਕਿਹਾ। ਤੇ ਰਾਮ ਰਾਏ ਨੂੰ ਕਿਹਾ, ਤੇ ਇਹ ਵੀ ਕਿਹਾ ਕਿ ਭਾਈ ਸਿੱਖੀ ਸਿਧਾਂਤ ਦੇ ਵਿੱਚ ਪਰਪੱਕ ਰਹਿਣਾ, ਜੋ ਮਰਜ਼ੀ ਹੋ ਜਾਏ ਸਿਧਾਂਤ ਦਾ ਕਦੇ ਵੀ ਤਿਆਗ ਨਹੀਂ ਕਰਨਾ, ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੈ। ਤੇ ਤੇ ਉਹਦਾ ਬਾਦਸ਼ਾਹ ਦਾ ਅਸਰ ਕਦੇ ਵੀ ਕਬੂਲ ਨਹੀਂ ਕਰਨਾ। ਉੱਥੇ ਗਏ ਪਿਆਰਿਓ, ਸ਼ੁਰੂਆਤ ਦੇ ਵਿੱਚ ਤਾਂ ਠੀਕ ਰਿਹਾ, ਬਾਦਸ਼ਾਹ ਦਾ ਅਸਰ ਪੈਂਦਾ ਰਿਹਾ, ਉਹਨੇ ਪੈਸਾ ਵੀ ਇੰਨਾ ਦਿੱਤਾ। ਜਦੋਂ ਵੀ ਬਾਬਾ ਰਾਮ ਰਾਏ ਉਹਦੇ ਕੋਲ ਆਵ ਕੇ ਔਰੰਗਜ਼ੇਬ ਕੋਲ ਜਾਂਦਾ ਤੇ ਤੇਰਾਂ ਹਜ਼ਾਰ ਦਮੜਾ ਜਿਹੜਾ ਦਿਆ ਕਰਦਾ ਸੀ। ਤੇ ਇਸ ਤਰ੍ਹਾਂ ਕਰਕੇ ਉਹਨੇ ਵੇਖ ਲਿਆ, ਕਿਉਂਕਿ ਇਹ ਵੱਡੇ ਬੜੇ ਬੇਈਮਾਨ ਹੁੰਦੇ, ਹਰ ਚੀਜ਼ ਨੂੰ ਪਿਆਰਿਓ ਤੋੜ ਫੋੜਨਾ ਚਾਹੁੰਦੇ, ਰਾਜਨੀਤੀ ਇਹੀ ਹੁੰਦੀ ਹੈ। ਪੰਜਾਬ ਦੇ ਵਿੱਚ ਵੀ ਪਿਆਰਿਓ ਪਹਿਲੇ ਜਥੇਬੰਦੀਆਂ ਬਹੁਤ ਚੜ੍ਹਦੀ ਕਲਾ ਦੇ ਵਿੱਚ ਸਨ, ਲੇਕਿਨ ਆਪਣੇ ਹੀ ਬੰਦੇ ਜਿਹੜੇ ਜਿਹੜੇ ਜਿਨ੍ਹਾਂ ਨੂੰ ਆਪਾਂ ਆਪਣੇ ਬੋਲਦੇ, ਇਹਨਾਂ ਬੇਈਮਾਨਾਂ ਨੇ ਕੀ ਕੀਤਾ ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਤੋੜ ਦਿੱਤੀਆਂ, ਇੱਕ ਜਥੇਬੰਦੀ ਦੇ ਕਈ ਹਿੱਸੇ ਕਰ ਦਿੱਤੇ ਤੇ ਸ਼ਕਤੀ ਜਿਹੜੀ ਹੈ ਖਿੰਡ ਪੁੰਡ ਗਈ। ਇਸ ਤਰ੍ਹਾਂ ਇੱਕ ਧਿਰ ਨੂੰ ਆਪਣਾ ਬਣਾ ਕਰਕੇ ਉਹਨੂੰ ਬਾਬਾ ਬਣਾ ਦੇਣਾ, ਫਿਰ ਕਬਜ਼ਾ ਕਰ ਦੇਣਾ, ਬਹੁਤ ਇਸ ਤਰ੍ਹਾਂ ਹੀ ਹੁੰਦਾ ਹੈ। ਔਰੰਗਜ਼ੇਬ ਵੀ ਇਹੀ ਕਰਨਾ ਚਾਹੁੰਦਾ। ਰਾਮ ਰਾਏ ਨੇ ਜਦੋਂ ਬਾਣੀ ਦੀ ਤੁਕ ਅੱਖਰ ਬਦਲ ਦਿੱਤੇ, ਮਹਾਰਾਜ ਨੇ ਉਹਨੂੰ ਬਾਈਕਾਟ ਕਰ ਦਿੱਤਾ। ਇਹ ਲੇਕਿਨ ਗੁਰਤਾ ਗੱਦੀ ਦਾ ਪ੍ਰਬਲ ਦਾਅਵੇਦਾਰ ਸੀ, ਬਾਰ-ਬਾਰ ਕਹਿੰਦਾ ਸੀ। ਇੱਕ ਵਾਰੀ ਸਾਧ ਸੰਗਤ ਜੀ ਕਾਬਲ ਕੰਧਾਰ ਤੋਂ ਸੰਗਤਾਂ ਆਈਆਂ।
ਗੁਰੂ ਮਹਾਰਾਜ ਨੂੰ ਉਹਨਾਂ ਨੇ ਬੇਨਤੀ ਕੀਤੀ, ਸਤਿਗੁਰੂ ਮਹਾਰਾਜ, ਆਪ ਜੀ ਤੋਂ ਬਾਅਦ ਗੁਰਤਾ ਗੱਦੀ ਕਿਹਨੂੰ ਪ੍ਰਾਪਤ ਹੋਵੇਗੀ? ਮੇਰੇ ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਨੇ ਕਿਹਾ ਕਿ ਦੋਵੇਂ ਸਾਹਿਬਜ਼ਾਦੇ ਜਿਹੜੇ ਬਾਣੀ ਦਾ ਜਾਪ ਕਰ ਰਹੇ ਹਨ, ਤੇ ਤੇ ਉਹ ਸੰਗਤਾਂ ਵੀ ਦੇਖੋ ਬਹੁਤ ਦੂਰੋਂ ਆਈਆਂ ਸਨ, ਤੇ ਉਹਨਾਂ ਨੇ ਕਿਹਾ ਕਿ ਬਾਅਦ ਦੇ ਵਿੱਚ ਕਈ ਸਾਲਾਂ ਤੋਂ ਬਾਅਦ ਆਉਣਾ ਹੋਵੇਗਾ। ਮਨ ਵਿੱਚ ਇੱਕ ਲਾਲਸਾ ਹੈ ਕਿ ਅਗਲਾ ਗੁਰੂ ਕੌਣ ਹੋਵੇਗਾ, ਗੁਰੂ ਜੋਤ ਕਿਹੜੇ ਸਰੀਰ ਦੇ ਅੰਦਰ ਪ੍ਰਗਟ ਹੋਵੇਗੀ। ਮਹਾਰਾਜ ਨੇ ਦੋ ਸੂਈਆਂ ਉਹਨਾਂ ਨੂੰ ਦਿੱਤੀਆਂ ਤੇ ਕਿਹਾ ਕਿ ਦੋਵੇਂ ਜਿਹੜੇ ਸਾਹਿਬਜ਼ਾਦੇ ਬਾਣੀ ਦਾ ਜਾਪ ਕਰ ਰਹੇ ਹਨ, ਤੇ ਜੋ ਚੁਰੰਗ ਜਿਹੜਾ ਜਿਹਨੂੰ ਆਪਾਂ ਚੌਪਾਈ ਜਾਂ ਚੁਰੰਗ ਬੋਲਦੇ ਹਾਂ, ਉਹਦੇ ਉੱਤੇ ਬੈਠ ਕਰਕੇ ਪਾਠ ਕਰ ਰਹੇ ਸਨ, ਤੇ ਉਹ ਬਚਨ ਕਰਨਾ ਕੀਤਾ। ਸਤਿਗੁਰਾਂ ਨੇ ਕਿਹਾ, ਜਾਓ, ਇਹ ਸੂਈ ਜਿਹੜੀ ਹੈ ਉਹ ਚੁਰੰਗ ਦੇ ਵਿੱਚ, ਚੌਪਾਈ ਦੇ ਵਿੱਚ ਉਹਨੂੰ ਖੋਬਣਾ ਕਰੋ, ਜਿਹਦੇ ਵਿੱਚ ਖੁੱਭ ਜਾਵੇ ਸਮਝ ਲਿਓ ਅਗਲਾ ਗੁਰੂ ਉਹ ਹੋਵੇਗਾ, ਉਹਦੇ ਸਰੀਰ ਦੇ ਵਿੱਚ ਗੁਰੂ ਜੋਤ ਪ੍ਰਗਟ ਹੋਵੇਗੀ। ਉਹ ਸੰਗਤਾਂ ਗਈਆਂ, ਜਾ ਕਰਕੇ ਜਦੋਂ ਪਿਆਰਿਓ ਜਿੱਥੇ ਬਾਬਾ ਰਾਮ ਰਾਏ ਜੀ ਬੈਠ ਕਰਕੇ ਬੰਦਗੀ ਕਰਦੇ, ਉਹਨੂੰ ਜਦੋਂ ਖੋਂਬਣਾ ਕੀਤਾ, ਰੰਚਕ ਮਾਤਰ ਵੀ ਪਿਆਰਿਓ ਉਹ ਸੂਈ ਜਿਹੜੀ ਆ ਅੰਦਰ ਨਹੀਂ ਗਈ ਹੈ, ਲੱਕੜ ਦੇ ਵਿੱਚ ਸੂਈ ਥੋੜੀ ਜਾ ਸਕਦੀ ਹੈ। ਤੇ ਦੂਜੇ ਪਾਸੇ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਬੈਠ ਕੇ ਬੰਦਗੀ ਕਰ ਰਹੇ ਸਨ, ਤੇ ਉਹਨਾਂ ਨੇ ਉਹਨੂੰ ਜਾ ਕਰਕੇ ਜਦੋਂ ਖੋਬਣਾ ਕੀਤਾ, ਮੋਮ ਦੇ ਵਿੱਚ ਜਿਸ ਤਰ੍ਹਾਂ ਪਿਆਰਿਓ ਸੂਈ ਖੁੱਭ ਜਾਂਦੀ, ਧੱਸ ਜਾਂਦੀ, ਇਸ ਤਰ੍ਹਾਂ ਧੱਸ ਗਈ। ਬਾਅਦ ਵਿੱਚ ਆ ਕਰਕੇ ਦੱਸਿਆ ਮਹਾਰਾਜ ਕਿ ਅਸੀਂ ਜਦੋਂ ਆ ਇਹਨੂੰ ਵਾੜਨ ਦਾ, ਖੋਬਣ ਦਾ ਯਤਨ ਕੀਤਾ ਨਾ, ਬਾਬੇ ਰਾਮ ਰਾਏ ਦੀ ਚੌਪਾਈ ਜਿਹੜਾ ਰੰਚਕ ਮਾਤਰ ਨਹੀਂ ਗਈ। ਲੇਕਿਨ ਧੰਨ ਸ਼੍ਰੀ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਦੇ ਬਾਲ ਅਵਸਥਾ ਦੇ ਵਿੱਚ ਸੀ ਪਿਆਰਿਓ, ਬਹੁਤ ਹੋ ਗਿਆ ਚਾਰ ਪੰਜ ਸਾਲ ਦੀ, ਸਾਢੇ ਤਿੰਨ ਚਾਰ ਸਾਲ ਦੀ ਆਰਬਲਾ ਹੋਵੇਗੀ ਸ਼ਾਇਦ, ਬਹੁਤ ਛੋਟੀ ਆਰਬਲਾ। ਉਹਦੇ ਵਿੱਚ ਹੀ ਜਦੋਂ ਆ ਕੀਤਾ ਤੇ ਕਹਿਣ ਲੱਗੇ ਕਿ ਆਰਾਮ ਨਾਲ ਇਹ ਧੱਸ ਗਈ, ਕਹਿਣ ਲੱਗੇ ਅਗਲੇ ਗੁਰੂ ਇਹ ਹੋਣਗੇ। ਤੇ ਮਹਾਰਾਜ ਨੇ ਬਚਨ ਕੀਤਾ, ਕਹਿਣਾ ਨਹੀਂ, ਇਹਨੂੰ ਗੁਪਤ ਰੱਖ ਲਿਓ, ਬਸ ਤੁਹਾਨੂੰ ਸੰਕੇਤ ਦਿੱਤਾ ਹੈ। ਤੇ ਇਸ ਤਰ੍ਹਾਂ ਸਾਧ ਸੰਗਤ ਜੀ ਰਾਮ ਰਾਏ ਫਿਰ ਬਾਗੀ ਬਣ ਗਿਆ। ਮਹਾਰਾਜ ਜੀ ਨੇ ਉਹਨੂੰ ਆਪਣੇ ਮੱਥੇ ਨਹੀਂ ਲਾਇਆ। ਇਹੀ ਪਿਆਰਿਓ ਸਿਧਾਂਤ ਹੁੰਦਾ ਹੈ। ਪਾਤਸ਼ਾਹ ਜੀ ਨੇ ਜੋ ਬਚਨ ਕੀਤਾ ਨਾ, ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਾਹੇ ਹਮਾਰਾ। ਗੁਰੂ ਮਹਾਰਾਜ ਜੀ ਦਾ ਪਿਆਰਿਓ ਪੂਰਾ ਨਿਆਂ ਕਰੇ ਕਰਤਾਰ। ਆਪਾਂ ਅਕਸਰ ਵੇਖਦੇ ਹਾਂ ਬੰਦਾ ਤੇ ਜਦੋਂ ਨਿਆਂ ਦੀ ਗੱਲ ਆਵੇ ਨਾ, ਵੱਡੇ ਤੋਂ ਵੱਡੇ ਬੰਦੇ ਵੀ ਪਿਆਰਿਓ ਥਿਰਕ ਜਾਂਦੇ ਹਨ। ਜਿੱਥੇ ਆਪਣਾ ਆ ਜਾਵੇ ਉੱਥੇ ਪੱਖਪਾਤ ਕਰ ਲੈਂਦੇ, ਆਪਣੇ ਨੂੰ ਬਚਾ ਲੈਂਦੇ, ਦੂਜੇ ਨੂੰ ਪਿਆਰਿਓ ਨਾ ਡੋਬ ਕੇ ਰੱਖ ਦਿੰਦੇ। ਕੋਈ ਗਲਤੀ ਜਿਹੜੀ ਹੈ ਉਹੀ ਗਲਤੀ ਆਪਣਾ ਆਪਾਂ ਇੱਕ ਮੁਹਾਵਰਾ ਬੋਲਦੇ ਹਾਂ ਕਿ ਆਪਣੇ ਨੇ ਕੀਤੀ ਆ ਗਲਤੀ ਕੀਤੀ ਨਾ, ਖਾਸ ਕਰਕੇ ਕਿ ਭਾਈ ਉਹ ਕਹਿੰਦੇ ਕਿ ਜੀ ਮੇਰਾ ਤਾਂ ਬਾਬਾ ਹੈ ਭਾਈ, ਇਹ ਜੀ ਨਿਆਣਾ ਬੱਚਾ ਹੈ, ਇਹ ਤੋਂ ਹੋ ਗਈ ਹੋਵੇਗੀ ਜੀ, ਹੁਣ ਕੀ ਕਰ ਸਕਦੇ ਆ। ਉਹੀ ਪਿਆਰਿਓ ਦੂਜੇ ਨੇ ਗਲਤੀ ਕੀਤੀ ਤੋ ਫਿਰ ਬੜੇ ਗੁੱਸੇ ਹੋ ਜਾਂਦੇ, ਕਹਿੰਦੇ ਜੀ ਇਹਨੂੰ ਤਾਂ ਮਾਰ ਦਿਓ, ਖਤਮ ਕਰ ਦਿਓ। ਤੇ ਉਹ ਉਹ ਕਹਿੰਦੇ ਨਾ, ਹਮ ਕਰੇ ਤੋ ਲੀਲਾ ਤੁਮ ਕਰੇ ਤੋ ਪਾਪ।
ਤੇ ਜੇ ਅਸੀਂ ਕੀਤੀ ਤਾਂ ਪਿਆਰਿਓ, ਅਸੀਂ ਜਾਂ ਆਪਣੇ ਨੇ ਕੀਤੀ ਤੇ ਕਹਿ ਦਿੰਦੇ ਜੀ ਇਹ ਤਾਂ ਜੀ ਬੱਚਾ ਜੀ, ਲੀਲਾ ਚੱਲਦੀ ਰਹਿੰਦੀ ਹੈ। ਕੋਈ ਉਹੀ ਦੂਜੀ ਗੱਲ, ਦੂਜੇ ਨੇ ਕੋਈ ਵਿਰੋਧੀ ਬੰਦਾ ਜਿਹੜਾ ਹੈ ਜਿਹਦੇ ਨਾਲ ਤੁਹਾਡੀ ਨਹੀਂ ਬਣਦੀ, ਉਹਨੇ ਕੰਮ ਕਰ ਦਿੱਤਾ ਤੇ ਕਹਿੰਦੇ ਜੀ ਇਹ ਤਾਂ ਮਹਾ ਪਾਪ ਹੋ ਗਿਆ, ਰੌਲਾ ਪਾ ਦਿੰਦੇ ਜੀ ਇਹਨੂੰ ਅੱਗ ਲਾ ਦਿਓ, ਆਹ ਕਰ ਦਿਓ, ਇਹਨੂੰ ਦਫਾ ਕਰ ਦਿਓ। ਇਸ ਤਰ੍ਹਾਂ ਹੀ ਹਰ ਥਾਵਾਂ ਦੇ ਵਿੱਚ ਵੀ ਪਿਆਰਿਓ ਇਸ ਤਰ੍ਹਾਂ ਹੀ ਵੇਖੀਦਾ ਹੈ। ਹਰ ਖੇਤਰ ਦੇ ਵਿੱਚ, ਧਾਰਮਿਕ ਖੇਤਰ, ਰਾਜਨੀਤਿਕ ਖੇਤਰ, ਉਹਨਾਂ ਤੋਂ ਉਹ ਰਾਜਨੀਤਿਕ ਵੀ ਬੰਦੇ, ਧਾਰਮਿਕ ਵੀ ਬੰਦੇ, ਆਪਣਿਆਂ ਦੀ ਗਲਤੀ ਹੋਈ ਸਾਰੇ ਪਰਦੇ ਪਾ ਦਿੰਦੇ। ਕੋਈ ਉਹਨਾਂ ਦੀ ਕੋਈ ਸ਼ਿਕਾਇਤ ਵੀ ਕਰੇ ਉਹਨਾਂ ਦੇ ਮਗਰ ਪੈ ਜਾਂਦੇ, ਕਹਿੰਦੇ ਜੀ ਇਹ ਬੜਾ ਰੌਲਾ ਪਾਉਂਦਾ, ਇਹਨੂੰ ਖਤਮ ਕਰੋ ਕਰਕੇ। ਆਪਣਿਆਂ ਨੂੰ ਬਚਾਉਣਾ ਚਾਹੁੰਦੇ। ਇਹੀ ਤਾਂ ਪਿਆਰਿਓ ਫਿਰ ਪਾਪ ਤਾਂ ਉਹਨਾਂ ਨੂੰ ਵੀ ਬੇਈਮਾਨਾਂ ਨੂੰ ਲੱਗ ਜਾਂਦਾ। ਲੇਕਿਨ ਸਤਿਗੁਰੂ ਮਹਾਰਾਜ ਨੂੰ ਜਦੋਂ ਪਤਾ ਚੱਲਿਆ, ਇਹਨੇ ਉਹਦਾ ਅਸਰ ਕਬੂਲ ਕਰਨਾ ਕੀਤਾ, ਉਹਦਾ ਚਾਪਲੂਸ ਬਣ ਗਿਆ ਔਰੰਗੇ ਦਾ, ਰਾਮ ਰਾਏ ਦਾ ਬਾਈਕਾਟ ਕਰ ਦਿੱਤਾ। ਸੱਚ ਜਾਣੋ ਪਿਆਰਿਓ, ਲਾਇਕ ਪੁੱਤਰ ਸੀ ਤਾਂ ਜੀਵਨ ਮਹਾਰਾਜ ਜੀ ਨੇ ਉਹਨੂੰ ਮੱਥੇ ਨਹੀਂ ਲਾਇਆ। ਅਖੀਰ ਤੱਕ ਪਿਆਰਿਓ ਕਿਰਾੜਦਾ ਰਹਿ ਗਿਆ ਬਾਬਾ ਰਾਮ ਰਾਏ। ਬਹੁਤ ਉਹਨੇ ਮਿੰਨਤਾਂ ਕੀਤੀਆਂ, ਬੜੇ ਤਰਲੇ ਲਏ, ਲੇਕਿਨ ਉਹਦਾ ਤਿਆਗ ਕਰ ਦਿੱਤਾ। ਗੁਰਤਾ ਗੱਦੀ ਜਦੋਂ ਮਹਾਰਾਜ ਜੀ ਦਾ ਅੰਤਲਾ ਸਮਾਂ ਨਜ਼ਦੀਕ ਆਇਆ, ਉਹ ਫਿਰ ਆਇਆ ਤੇ ਉਹਨੇ ਧੀਰਮਲ ਨੂੰ ਵੀ ਅੱਗੇ, ਆਪਣੇ ਚਾਚੇ ਨੂੰ, ਧੀਰਮਲ ਚਾਚਾ ਵੱਜਦਾ ਸੀ, ਇਹ ਦੋਵੇਂ ਬੇਈਮਾਨ ਚਾਚਾ ਭਤੀਜੇ ਜਿਹੜੇ ਇਕੱਠੇ ਹੋ ਗਏ ਤੇ ਦੋਵਾਂ ਨੇ ਵੀ ਤੇ ਧੀਰਮਲ ਨੇ ਵੀ ਜਾ ਕਰਕੇ ਬੜੀਆਂ ਧਮਕੀਆਂ ਦਿੱਤੀਆਂ। ਮਹਾਰਾਜ ਨੂੰ ਕਿਹਾ ਕਿ ਦੇਖੋ ਮਹਾਰਾਜ, ਕਿ ਰਾਮ ਰਾਏ ਤਾਂ ਬੜਾ ਹੁਣ ਤਾਂ ਬਹੁਤ ਵੱਡਾ ਬਣ ਗਿਆ, ਤੁਹਾਡੇ ਤੇ ਨਾਲੋਂ ਉਹਦੀ ਸਿੱਖੀ ਸੇਵਕੀ ਬਣ ਗਈ, ਪੈਸਾ ਆ ਗਿਆ। ਔਰੰਗਜ਼ੇਬ ਜਿਹੜਾ ਪਿਆਰਿਓ ਆਪਣੇ ਬਾਪ ਦਾ ਨਹੀਂ ਹੋਇਆ, ਆਪਣੇ ਪਰਿਵਾਰ ਦਾ ਨਹੀਂ ਹੋਇਆ, ਕਿਹਦੀ ਨਹੀਂ ਮੰਨਦਾ, ਸੱਚ ਜਾਣੋ ਪਿਆਰਿਓ ਰਾਮ ਰਾਏ ਦਾ ਮੁਰੀਦ ਬਣ ਗਿਆ ਸੀ। ਤੇ ਇਸ ਤਰ੍ਹਾਂ ਇਹ ਮੁਰੀਦ ਕਾਹਦਾ ਬਣਨਾ, ਵੱਡੇ ਬੰਦੇ ਇਸ ਤਰ੍ਹਾਂ ਹੀ ਹੱਥ ਪੈਰ ਜੋੜ ਕਰਕੇ ਉਹਨਾਂ ਦਾ ਪਿਆਰਿਓ ਆਪਣਾ ਹਿੱਤ ਸਾਧ ਲੈਂਦੇ ਹਨ ਤੇ ਉਹਨਾਂ ਨੂੰ ਬਦਨਾਮ ਕਰ ਦਿੰਦੇ, ਬੇੜਾ ਗਰਕ ਕਰਕੇ ਰੱਖਦੇ। ਰਾਜਨੀਤੀ ਇੰਨੀ ਮਾੜੀ, ਇੰਨੀ ਗੰਦੀ ਹੁੰਦੀ ਹੈ। ਹਾਂ, ਸਿਆਣੇ ਬਣ ਕਰਕੇ ਇਹਦਾ ਫਾਇਦਾ ਚੱਕ ਲਿਓ ਤਾਂ ਠੀਕ ਹੈ, ਕਿ ਇਹਦਾ ਪੱਖਪਾਤ ਕੀਤਾ ਇੱਕ ਦੇ ਬਣ ਗਏ ਉਹ ਬੰਦੇ ਪਿਆਰਿਓ, ਫੇਰ ਸੱਤਾਧਾਰੀ ਨਾ ਆਪਣੇ ਸਵਾਰਥ ਦੇ ਲਈ ਉਹਦੀ ਵਰਤੋਂ ਕਰਦੇ, ਉਹਨੂੰ ਯੂਜ਼ ਕਰਦੇ ਕਰਦੇ ਅਖੀਰ ਦੇ ਵਿੱਚ ਪਿਆਰਿਓ ਜਦੋਂ ਤੱਕ ਉਹਨਾਂ ਦੇ ਕੋਲ ਸੱਤਾ ਹੁੰਦੀ ਹੈ ਉਹਨਾਂ ਨੂੰ ਪੂਰੀਆਂ ਮੌਜਾਂ ਮਿਲਦੀਆਂ। ਜਦੋਂ ਇੱਕ ਨਾ ਇੱਕ ਦਿਨ ਸੱਤਾ ਤੋਂ ਤਾਂ ਇਹਨਾਂ ਨੇ ਬਾਹਰ ਹੋਣਾ, ਸੱਤਾ ਤੋਂ ਬਾਹਰ ਹੋ ਗਏ, ਇਹਨਾਂ ਦਾ ਕੰਮ ਹੋ ਗਿਆ, ਫਿਰ ਉਹਨੂੰ ਇਹ ਕਰ ਦਿੰਦੇ ਕਿ ਜਾ ਭਈ ਤੂੰ ਆਪਣਾ ਵੇਖ, ਉਹਦੀ ਬਦਨਾਮੀ ਹੋ ਜਾਂਦੀ ਹੈ, ਉਹ ਆਪਣੇ ਪੰਥ ਦਾ ਨਹੀਂ ਰਹਿੰਦਾ। ਰਾਜਨੀਤਿਕ ਲੋਕ ਵੀ ਧੱਕੇ ਮਾਰ ਦਿੰਦੇ, ਫਿਰ ਐਵੇਂ ਲੋਕੀ ਉਹਨੂੰ ਖਤਮ ਕਰ ਦਿੰਦੇ ਹਨ। ਇਹੀ ਹਸ਼ਰ ਜਿਹੜਾ ਬਾਬੇ ਰਾਮ ਰਾਏ ਦਾ ਹੋਇਆ।
ਰਾਮ ਰਾਏ ਤੋਂ ਨਾ ਪੂਰਾ ਕੰਮ ਕਰ ਲਿਆ, ਪਾੜ ਤਾਂ ਦਿੱਤਾ ਔਰੰਗਜ਼ੇਬ ਨੇ। ਉਹ ਤੋਂ ਬਾਅਦ ਗੁਰੂ ਮਹਾਰਾਜ ਨੇ ਕਿਹਾ ਕਿ ਭਈ ਆ ਬੇਈਮਾਨ ਹੋਇਆ, ਆਪਣੇ ਮੱਥੇ ਨਹੀਂ ਲਾਇਆ। ਬੜੀਆਂ ਪਿਆਰਿਓ ਨੇ ਧਮਕੀਆਂ ਦਿੱਤੀਆਂ ਕਿ ਜੇ ਮੈਨੂੰ ਇਹ ਨਹੀਂ ਕੀਤਾ ਮੈਂ ਇੰਜ ਕਰਾਂਗਾ, ਉਹ ਕਰਾਂਗਾ। ਮਹਾਰਾਜ ਨੇ ਕਹਿ ਦਿੱਤਾ ਕਿ ਭਾਈ ਜੋ ਮਰਜ਼ੀ ਕਰਨਾ ਕਰ ਲੈ, ਲੇਕਿਨ ਗੁਰੂ ਘਰ ਦੇ ਦਰਵਾਜ਼ੇ ਤੇਰੇ ਲਈ ਸਦਾ ਲਈ ਬੰਦ ਹਨ। ਸੋ ਅੱਜ ਵਾਲੇ ਦਿਨ ਸਤਿਗੁਰੂ ਮਹਾਰਾਜ ਜੀ ਨੇ ਸ੍ਰੀ ਕੀਰਤਪੁਰ ਸਾਹਿਬ ਜੀ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੇ ਉੱਤੇ ਸ਼ੋਭਾਇਮਾਨ ਕਰਕੇ ਤੇ ਆਪ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਜਨ ਨਾਨਕ ਇੱਕ ਖੇਲ ਕਠਨ ਹੈ ਕਿਨਹੂ ਗੁਰਮੁਖ ਜਾਣਾ। ਇਹ ਕਠਨ ਜਿਹੜਾ ਖੇਲ ਜਿਹੜਾ ਸਤਿਗੁਰੂ ਮਹਾਰਾਜ ਜੀ ਨੇ ਕਰਨਾ ਕੀਤਾ, ਆਜ ਪ੍ਰਭਪੁਰ ਪਿਆਨਾ ਕਰਨਾ ਕੀਤਾ, ਜੋਤੀ ਜੋਤ ਸਮਾਏ ਹਨ। ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਦਾ ਗੁਰਤਾ ਗੱਦੀ ਦਿਹਾੜਾ, ਇਹਦੀਆਂ ਆਪ ਜੀ ਨੂੰ ਵਧਾਈਆਂ ਹੈ ਪਿਆਰਿਓ। ਨਾਲ ਪਾਤਸ਼ਾਹ ਜੀ ਦਾ ਜੋਤੀ ਜੋਤ ਵੀ ਦਿਹਾੜਾ ਤੇ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਕੋਟਾਨ ਕੋਟ ਸਾਡੀ ਪ੍ਰਣਾਮ ਹੋਵੇ। ਆਓ ਸਾਧ ਸੰਗਤ ਜੀ, ਇਹ ਜਿਹੜਾ ਵਿਸ਼ਾ ਚੱਲ ਰਿਹਾ ਜੋਗ ਮਤ ਦਾ, ਫਿਰ ਤੋਂ।